ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੇ ਲੀਡਰ ਤੇ ਕਲਾਕਾਰ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਸੀ ਤੇ A C ਕਮਰਿਆਂ ਚੋਂ ਬਾਹਰ ਨਹੀਂ ਸੀ ਨਿਕਲਦੇ, ਉਹ ਹੁਣ ਵੋਟਾਂ ਵੇਲੇ ਟਰੱਕ ਤੇ ਚੜ੍ਹ ਕੇ ਲੋਕਾਂ ਨੂੰ ਵੋਟਾਂ ਪਾਉਣ ਲਈ ਹੋਕਾ ਦੇ ਰਹੇ ਹਨ। ਜੀ ਹਾਂ, ਤਸਵੀਰਾਂ ਫਰੀਦਕੋਟ ਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਹੋਰਾਂ ਨੇ ਆਪਣੀ ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਇੱਕ ਰੋਡ ਸ਼ੋਅ ਕੱਢਿਆ ਹੈ, ਜਿਸ ਦੇ ਨਾਲ ਕਈ ਫਿਲਮ ਸਿਤਾਰੇ ਅਤੇ ਫਰੀਦਕੋਟ ਤੋਂ ਮੌਜੂਦਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਨਜ਼ਰ ਆਏ ਨੇ। ਅੱਗੇ ਪਿੱਛੇ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਮ ਆਦਮੀਆਂ ਦੀ ਪਾਰਟੀ ਹੋਣ ਦੇ ਦਾਅਵੇ ਕਰਨ ਵਾਲੀ ਆਪ ਦੇ ਉਮੀਦਵਾਰ ਕਰਮਜੀਤ ਅਨਮੋਲ ਹੋਰੀ ਪਹੁੰਚੇ ਨੇ।
ਬਾਜੀ ਫਾਰਮ ਭਰਿਆ ਅੱਜ, ਭਰਾ ਨਾਲ ਸੀਗੇ ਸਾਰੇ ਅੱਠ ਦੇ ਅੱਠ ਐਮਐਲਏ ਔਰ ਇੱਕ ਹਲਕਾ ਇੰਚਾਰਜ ਤੇ ਮੇਰੇ ਭਰਾ ਦੋ ਗਿੱਪੀ ਗਰੇਵਾਲ ਤੇ ਬਿੰਨੂ ਢਿੱਲੋਂ ਜੀ ਨਾਲ ਸੀਗੇ, ਮਲਕੀਤ ਰੌਣ ਜੀ, ਸਾਰੇ ਇੰਡਸਟਰੀ ਤੋਂ ਵੀ ਆਏ ਸੀਗੇ।
ਕਿਵੇਂ ਦਾ ਰਿਸਪੌਂਸ ਲੱਗ ਰਿਹਾ ਹੁਣ ਪੂਰਾ ਫਸਵਾਂ ਮੁਕਾਬਲਾ?
ਬਹੁਤ ਵਧੀਆ ਰਿਸਪਾਂਸ ਆ ਰਿਹਾ ਜੀ, ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ ਹੈ।
ਤੁਹਾਡੇ ਤੇ ਸਵਾਲ ਉੱਠ ਰਹੇ ਨੇ ਕਿ ਤੁਸੀਂ ਪੀਆਰ ਹੋ ਕੈਨੇਡਾ ਦੇ, ਇਹ ਸਵਾਲ ਤੁਹਾਡੇ ਵਿਰੋਧੀ ਚੁੱਕ ਰਹੇ ਨੇ ਕਿ ਪੀਆਰ ਹੋ ਤੁਸੀਂ ਕੈਨੇਡਾ ਦੇ।
ਹਾਂਜੀ, ਤੇ ਅੱਜ ਕੱਲ ਬਹੁਤ ਸਾਰੇ ਲੋਕ ਪੀਆਰ ਨੇ ਜੀ, ਮੈਂ ਤਾਂ ਇੱਥੇ ਹੀ ਆ। ਪੀਆਰ ਦਾ ਤਾਂ ਤਾਂ ਮਤਲਬ ਜੇ ਮੈਂ ਇੱਥੋਂ ਜਾਵਾਂ, ਮੈਂ ਇੱਥੇ ਹੀ ਹਾਂ।
ਬਾਈ ਜੀ ਕਰੋ, ਕੀ ਕਹਿਣਾ ਜੀ ਅੱਜ ਤੁਸੀਂ ਪਹੁੰਚੇ ਹੋ?
ਕੀ ਕਹਿਣਾ ਚਾਹੁੰਦੇ ਹੋ? ਬਹੁਤ ਵਧੀਆ ਜੀ। ਅ, ਅ, ਦੇਖੋ ਅ, ਬੜਾ ਅਸੀਂ ਪਹਿਲਾਂ ਕੋਟਕਪੂਰੇ ਤੋਂ ਚੱਲੇ ਹਾਂ ਜੀ, ਰੋਡ ਸ਼ੋਅ ਸੀਗਾ।
ਨੀਵਾ ਯਾਰ।
ਰੋਡ ਸ਼ੋਅ ਤੋਂ ਬਾਅਦ ਅਸੀਂ ਅੱਜ ਫਾਰਮ ਫਿਲ ਕਰਨੇ ਸੀ ਮੇਰੇ ਵੀਰ ਦੇ, ਤੇ ਇੰਨਾ ਉਤਸ਼ਾਹ ਯੂਥ ਦੇ ਵਿੱਚ, ਜਿਹੜੇ ਯੰਗਸਟਰ ਜਿੰਨੇ ਹੈਗੇ ਨੇ ਸਾਡੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਉਹਨਾਂ 'ਚ ਇੰਨਾ ਉਤਸ਼ਾਹ ਦੇਖ ਕੇ ਬੜਾ ਹਮੇਸ਼ਾ ਹੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨ ਨੂੰ ਜੀ ਕਰਦਾ। ਤੇ ਮੇਰਾ ਭਰਾ ਦੀ ਖਾਤਰ ਆਇਆ ਜੀ, ਇੰਨਾ ਭਰਾ ਨੂੰ ਇੰਨਾ ਪਿਆਰ ਕਰਦੇ ਆ ਔਰ ਇੰਨਾ ਸ਼ਰੀਫ ਬੰਦਾ ਇਸ ਇਲਾਕੇ ਨੂੰ ਮਿਲਿਆ, ਤੇ ਬਹੁਤ ਬਹੁਤ ਅ, ਧੰਨਵਾਦ ਸਾਰਿਆਂ ਦਾ ਜਿਹੜੇ ਪਿਆਰ ਕਰਦੇ ਨੇ। ਐਂਡ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਭ ਤੋਂ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਫਰਕ ਨਾਲ ਜਿੱਤੇ।
ਤਾਂ ਜੇਕਰ ਲੋਕ ਫਰੀਦਕੋਟ ਦੇ ਫਤਵਾ ਦਿੰਦੇ, ਤੁਸੀਂ ਫਿਰ ਵੀ ਫਰੀਦਕੋਟ ਆਉਂਦੇ ਰਹੋਗੇ ਮੇਰੇ ਨਾਲ?
ਸੌ ਪਰਸੈਂਟ ਕਿਉਂ ਨਹੀਂ ਬਾਈ ਜੀ ਆਵਾਂਗੇ।
ਫੇਰ ਤਾਂ ਆਵਾਂਗੇ ਹੀ ਆਵਾਂਗੇ।
ਅਸੀਂ ਅਸੀਂ ਇੱਕ ਦੂਜੇ ਅ, ਅਸੀਂ ਖੜਨ ਵਾਲੇ ਨਹੀਂ, ਬਾਹਾਂ ਮਰੋੜਨ ਵਾਲੇ ਇੱਕ ਦੂਜੇ ਦੇ ਸਾਰੇ ਯਾਰ ਯਾਰ।
ਮਤਲਬ ਕਿ ਕਹਿ ਸਕਦੇ
ਕਹਿੰਦੇ ਕਹਿੰਦੇ ਇੱਕ ਸਿੰਪਲ ਗੱਲ ਕਹਿੰਦੇ ਹੁੰਦੇ, ਮੈਂ ਤਾਂ ਇੱਕ ਗੱਲ ਦੱਸਦਾ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਠੀਕ ਹੈ ਨਾ? ਤਾਂ ਇਹ ਵੀਰ ਭੱਜਣ ਵਾਲਾ। ਅਸੀਂ ਸਾਰਾ ਕੁਝ ਸ਼ੁਰੂ ਤੋਂ ਅ, ਗਰੀਬੀ ਤੋਂ ਉੱਠੇ ਆ ਸਾਰੇ ਜਣੇ। ਸਾਡੀ ਤੀਹ ਪੈਂਤੀ ਸਾਲਾਂ ਦੀ ਯਾਰੀ ਹੈ ਤੇ ਸਾਨੂੰ ਰੂਟ ਲੈਵਲ ਦਾ ਪਤਾ ਹੈ ਸਾਨੂੰ। ਅਸੀਂ ਰਿਕਸ਼ਾ 'ਚ ਵੀ ਚੜ੍ਹੇ ਆ, ਸਾਈਕਲ ਵੀ ਚਲਾਏ ਆ, ਤੇ ਆਪ ਸਭ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਕਾਰਾਂ ਵੀ ਲਈਆਂ ਨੇ, ਔਰ ਸਾਰਿਆਂ ਦੇ ਦੁੱਖ ਜਾਣਨ ਵਾਲੇ, ਸਾਰਾ ਕੁਝ ਸਾਨੂੰ ਪਤਾ। ਤੇ ਇਸ ਕਰਕੇ ਬਾਈ ਜੇ ਐਡਾ ਮਾਣ, ਅਹ, ਜਿਹੜਾ ਉਤਸ਼ਾਹ, ਪਿਆਰ, ਮੁਹੱਬਤ ਜਿਹੜਾ ਇੱਥੇ ਆ ਕੇ ਲੋਕਾਂ ਦੀਆਂ ਅੱਖਾਂ 'ਚ ਜਾਂ ਜੱਫੀਆਂ ਪਾ ਕੇ ਜਾਂ ਮਾਤਾਵਾਂ ਜਦੋਂ ਗਲ 'ਚ ਹਾਰ ਪਾਉਂਦੀਆਂ ਨੇ, ਉਹ ਨਿੱਘ ਮਿਲਦਾ ਨਾ, ਉਹਦਾ ਮੁੱਲ ਤਾਂ ਸਾਰੀ ਉਮਰ ਨਹੀਂ ਮੋੜ ਸਕਦੇ, ਸਾਰੀ ਉਮਰ ਵੀ ਸਕਦੇ।
ਅੱਜ ਰੋਡ ਸ਼ੋਅ ਕੀਤਾ, ਕਿਸ ਤਰ੍ਹਾਂ ਲੋਕਾਂ ਦਾ?
ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਜੀ, ਬਹੁਤ ਕਿਰਪਾ, ਇੰਨਾ ਪਿਆਰ ਸਾਰਿਆਂ ਦਾ, ਸਾਰਿਆਂ ਲਈ ਬਹੁਤ ਸਤਿਕਾਰ, ਬਹੁਤ ਮੁਹੱਬਤ, ਚੜ੍ਹਦੀ ਕਲਾ ਲਈ ਕਾਮਨਾ ਕਰਦਾ ਬਾਈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਫਰੀਦਕੋਟ ਆਏ ਹੋ?
ਅੱਜ ਫਰੀਦਕੋਟ ਪਹੁੰਚੇ ਹਾਂ ਜੀ ਅਸੀਂ। ਸਾਡੇ ਇੱਕ ਸਾਥੀ ਕਲਾਕਾਰ ਕਰਮਜੀਤ ਸਿੰਘ ਅਨਮੋਲ, ਜਿਹੜੇ ਇਸ ਹਲਕੇ ਤੋਂ ਇਲੈਕਸ਼ਨ 'ਚ ਖੜ੍ਹੇ ਹੋਏ ਨੇ, ਉਹਨਾਂ ਦੀ ਨਾਮਜ਼ਦਗੀ ਸੀ। ਸਾਡੇ ਨਾਲ ਗਿੱਪੀ ਗਰੇਵਾਲ ਜੀ, ਬੀਨੂ ਢਿੱਲੋਂ ਜੀ, ਬਲਕਰਨ ਰਾਜ ਤਿਵਾੜੀ, ਹੋਰ ਸਾਰੇ ਸੱਜਣ ਕਲਾਕਾਰ ਇੰਡਸਟਰੀ 'ਚੋਂ ਪਹੁੰਚੇ ਆ।
ਅਸੀਂ ਇਹ ਕਹਾਂਗੇ ਕਿ ਸਾਡੀ ਇੰਡਸਟਰੀ ਦਾ ਬਹੁਤ ਵਧੀਆ ਇਨਸਾਨ ਹੈ ਜੀ, ਜਿਹਨੂੰ ਇਹ ਟਿਕਟ ਦੇ ਨਾਲ ਨਵਾਜਿਆ ਗਿਆ। ਸੋ ਅਸੀਂ ਸਮਝਦੇ ਹਾਂ ਕਿ ਜੇ ਇਹੋ ਜਿਹੇ ਕਲਾਕਾਰ ਸਿਆਸਤ ਵਿੱਚ ਆਉਣਗੇ, ਜੇ ਚੰਗੇ ਇਨਸਾਨ ਸਿਆਸਤ ਵਿੱਚ ਆਉਣਗੇ, ਤਾਂ ਸਮਝਦੇ ਹਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਸੰਸਦ 'ਚ ਪਹੁੰਚਣਗੇ, ਲੋਕਾਂ ਦੀ ਆਵਾਜ਼ ਨੂੰ ਉੱਪਰ ਤੱਕ ਲੈ ਕੇ ਜਾਣਗੇ। ਅੱਜ ਸੱਚੀ ਮੁੱਚੀ ਸਾਡੇ ਪੰਜਾਬ ਲਈ, ਲੋਕਾਂ ਲਈ ਕੰਮ ਕਰਨ ਦੀ ਲੋੜ ਹੈ। ਸੋ ਇਸ ਕਰਕੇ ਅਪੀਲ ਕਰਨ ਪਹੁੰਚੇ ਜੀ, ਕਰਮਜੀਤ ਨੂੰ ਜਿਤਾ ਕੇ ਭੇਜੋ ਤਾਂ ਕਿ ਉਹ ਤੁਹਾਡੀ ਆਵਾਜ਼ ਬਣ ਕੇ ਉੱਪਰ ਤੱਕ ਪਹੁੰਚੇ।
ਫਰੀਦਕੋਟ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਚੰਗਾ ਕੈਂਡੀਡੇਟ ਹੈ ਜੀ, ਚੰਗੇ ਕੈਂਡੀਡੇਟ ਦਾ ਮਿਲਣਾ ਕਿ ਚੰਗੀ ਗੱਲ ਹੁੰਦੀ ਹੈ, ਉਹ ਸਾਨੂੰ ਮਿਲਿਆ ਹੈ। ਸੋ ਇਸ ਕਰਕੇ ਇਸ ਗੱਲ ਦਾ ਫਾਇਦਾ ਉਠਾਈਏ। ਆਪਾਂ ਹੋਰ ਪਾਰਟੀਆਂ ਨੂੰ ਬਹੁਤ ਲੰਬਾ ਟਾਈਮ ਦਿੱਤਾ ਹੈ, ਇੱਕ ਮੌਕਾ ਦੇ ਕੇ ਦੇਖੀਏ ਇਹਨਾਂ ਨੂੰ।
ਮਲਕੀਤ ਰੌਣਕ ਹੋਰਾਂ ਦਾ ਕਹਿਣਾ ਹੈ ਕਿ ਜੇਕਰ ਅਜਿਹੇ ਅਨਮੋਲ ਵਰਗੇ ਕਲਾਕਾਰ ਸਿਆਸਤ ਵਿੱਚ ਆਉਣਗੇ ਤਾਂ ਲੋਕਾਂ ਨੂੰ ਚੰਗੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ ਅਤੇ ਇਲਾਕੇ ਦਾ ਚੰਗਾ ਵਿਕਾਸ ਹੋਵੇਗਾ ਤੇ ਉਹ ਵਿਧਾਨ ਸਭਾ ਅਤੇ ਸੰਸਦ ਵਿੱਚ ਜਾ ਕੇ ਹਲਕੇ ਦੇ ਮੁੱਦਿਆਂ ਬਾਬਤ ਆਵਾਜ਼ ਬੁਲੰਦ ਕਰਨਗੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।